ਮੇਰਾ ਆਖਰੀ ਸਵਾਲ ਆ ਕਿ ਮੈਂ ਹੁਣ ਇਕੱਲਾ ਰਹਿਣਾ ਵਾ ਮੋਹਾਲੀ ਦੇ ਵਿੱਚ, ਮੈਂ ਬਸ ਘਰ ਤੋਂ ਆਫਿਸ, ਆਫਿਸ ਤੋਂ ਘਰ ਜਾਣਾ ਹੁੰਦਾ ਵਾ, ਮੇਰੇ ਨਾਲ ਕੋਈ ਨਹੀਂ ਹੁੰਦਾ ਹੈਗਾ, ਮੈਂ ਇਕੱਲੇ ਨੇ ਜਾਣਾ ਵਾ, ਪਰ ਮੇਰੇ ਵਾਸਤੇ ਸਹੀ ਰਹੂਗਾ ਜੇ ਮੈਂ ਕਾਰ ਦੇ ਵਿੱਚ ਹੋਵਾਂ, ਠੀਕ ਆ?
ਹੂੰ ਬਿਲਕੁਲ। ਹੂੰ
ਤਾਂ ਮੈਨੂੰ ਆਪਣੇ ਆਪ ਵਾਸਤੇ ਕਿਹੜੀ ਕਾਰ ਲੈਣੀ ਚਾਹੀਦੀ ਆ?
ਦੇਖੋ, ਮੇਨ ਤਾਂ ਇੱਥੇ ਡਿਪੈਂਡ ਕਰਦਾ ਸਾਰਾ ਕਿ ਤੁਹਾਡੀ ਰਨਿੰਗ ਹੈ ਕਿੰਨੀ ਆ, ਮਹੀਨੇ ਤੁਸੀਂ ਕਿੰਨੇ ਕਿਲੋਮੀਟਰ ਚੱਲ ਜਾਵੋ। ਤੇ ਮੇਰਾ ਦੂਜਾ ਸਵਾਲ ਆ ਕਿ ਤੁਸੀਂ ਪੈਸੇ ਲਾਉਣਾ ਕਿੰਨੇ ਚਾਹੁੰਦੇ ਹੋ। ਦੇਖੋ, ਇੱਥੇ ਹਰ ਇੱਕ ਬੰਦੇ ਦਾ ਸਵਾਲ ਹੁੰਦਾ ਇਹੀ ਵਾਲਾ ਕਿ ਮੈਂ ਇਕੱਲੇ ਨੇ ਚੱਲਣਾ ਜਾਂ ਮੈਂ ਇਕੱਲੇ ਦੀ ਹੀ ਰਨਿੰਗ ਆ, ਮੈਂ ਆਫਿਸ ਜਾਣਾ। ਤਾਂ ਮੇਨ ਡਿਪੈਂਡ ਕਰਦਾ ਤੁਹਾਡਾ ਬਜਟ ਕਿ ਉਹ ਬਜਟ ਦੇ ਵਿੱਚ ਤੁਹਾਡੀ ਰਨਿੰਗ ਕਿੰਨੀ ਕੁ ਆ। ਮਹੀਨੇ ਦਾ ਹੋ ਸਕਦਾ ਤੁਸੀਂ ਸੌ ਕਿਲੋਮੀਟਰ ਹੀ ਚੱਲੋ ਤੇ ਮਹੀਨੇ ਦਾ ਇਹ ਵੀ ਹੋ ਸਕਦਾ ਕਿ ਤੁਸੀਂ ਹਜ਼ਾਰ ਕਿਲੋਮੀਟਰ ਗੱਡੀ ਚਲਾ ਦੇਵੋ। ਤੇ ਦੂਜਾ ਹੁੰਦਾ ਕਿ ਆਪਣੀ ਰਿਕੁਆਇਰਮੈਂਟ, ਬਜਟ ਆਪਣਾ ਹੈ ਕਿੰਨਾ ਕੁ, ਕਿ ਅਸੀਂ ਪੰਜ ਲੱਖ ਲਾਉਣਾ, ਅਸੀਂ ਦਸ ਲੱਖ ਲਾਉਣਾ। ਉਹਦੇ ਵਿੱਚ ਰਿਕੁਆਇਰਮੈਂਟ ਅਗਲੀ ਹੋ ਜਾਂਦੀ ਕਿ ਤੁਹਾਨੂੰ ਕੰਫਰਟ ਚਾਹੀਦਾ, ਇਹ ਚੀਜ਼ਾਂ ਚਾਹੀਦੀਆਂ, ਬਹੁਤ ਚੀਜ਼ਾਂ ਹੁੰਦੀਆਂ ਨੇ। ਤਾਂ ਮੈਂ ਪਹਿਲਾਂ ਮੈਨੂੰ ਤੁਸੀਂ ਇਹ ਕਲੀਅਰ ਕਰ ਦਿਓ ਕਿ ਤੁਹਾਡਾ ਬਜਟ ਹੈ ਕਿੰਨਾ ਤੇ ਤੁਸੀਂ ਕਿੰਨੇ ਕਿਲੋਮੀਟਰ ਗੱਡੀ ਚਲਾ ਦੋਗੇ ਮਹੀਨੇ ਦੀ।
ਓਕੇ, ਸੋ ਹੁਣ ਇੱਥੇ ਅੱਗੇ ਇੱਕ ਹੋਰ ਗੱਲ ਆ ਗਈ ਆ। ਪਹਿਲਾਂ ਤਾਂ ਮੇਰੇ ਮਹੀਨੇ ਦੀ ਜਿਹੜੀ ਰਨਿੰਗ ਆ ਹਜ਼ਾਰ ਕਿਲੋਮੀਟਰ ਦੇ ਆਸ-ਪਾਸ ਆ ਜਾਂਦੀ, ਠੀਕ ਹੈ।
ਬਿਲਕੁਲ।
ਦੂਸਰੀ ਗੱਲ, ਜਿਹੜਾ ਮੇਰਾ ਬਜਟ ਆ ਉਹ ਮੈਂ ਪਿਓਰਲੀ ਆਪਣੇ ਵੱਲੋਂ ਲਾਉਣਾ ਚਾਹੁੰਦਾ ਇੱਕ ਵੱਖਰੀ ਗੱਲ ਆ, ਲੋਨ ਲੈ ਕੇ ਲਾਉਣਾ ਚਾਹੁੰਦਾ ਇੱਕ ਵੱਖਰੀ ਗੱਲ ਆ।
ਹੂੰ ਬਿਲਕੁਲ।
ਪਹਿਲਾਂ ਤਾਂ ਮੈਨੂੰ ਇਹ ਦੱਸੋ ਕਿ ਆਪਣੇ ਵੱਲੋਂ ਲਾਉਣਾ ਤੇ ਲੋਨ ਲੈ ਕੇ ਲਾਉਣਾ। ਪਹਿਲਾਂ ਵੀਰੇ ਨੇ ਵੀਡੀਓ ਬਣਾਈ ਹੋਈ ਆ ਕਿ ਲੋਨ ਲੈ ਕੇ ਲਾਉਣਾ ਜ਼ਿਆਦਾ ਵਧੀਆ ਚੀਜ਼ ਆ, ਬਟ ਅਗੇਨ ਕਿਉਂ ਜ਼ਿਆਦਾ ਵਧੀਆ ਚੀਜ਼ ਆ ਆਪਾਂ ਇਸ ਵੀਡੀਓ ਦੇ ਵਿੱਚ ਦੁਬਾਰਾ ਕਲੀਅਰ ਕਰ ਲੈਂਦੇ ਆ ਕਿ ਮੈਨੂੰ ਲੋਨ ਲੈ ਕੇ ਲਾਉਣਾ ਚਾਹੀਦਾ ਜਾਂ ਫਿਰ ਸਾਰਾ ਆਪਣੇ ਵੱਲੋਂ ਖਰਚਾ ਕਰਨਾ ਚਾਹੀਦਾ ਵਾ।
ਹੂੰ ਦੇਖੋ, ਇਹ ਇੱਕ ਤਰ੍ਹਾਂ ਨਾਲ ਨਾ ਹੋਰ ਚੈਨਲ ਵਾਲੀ ਵੀਡੀਓ ਹੋ ਜਾਂਦੀਆਂ ਨੇ, ਜਿਹੜੇ ਬੰਦੇ ਇਕਨੋਮੀ ਦੇ ਉੱਤੇ ਵੀਡੀਓ ਬਣਾਉਂਦੇ ਨੇ ਜਾਂ ਬੰਦੇ ਸੇਵਿੰਗ ਦੇ ਉੱਤੇ ਵੀਡੀਓ ਬਣਾਉਂਦੇ ਨੇ।
ਹੂੰ
ਦੇਖੋ, ਜੇ ਤਾਂ ਜਿੰਨੀ ਕੁ ਤੁਹਾਡੇ ਕੋਲ ਸੇਵਿੰਗ ਹੈਗੀ ਆ, ਜੇ ਤੁਸੀਂ ਉਹ ਸਾਰੀ ਹੀ ਇਨਵੈਸਟ ਕਰ ਦੋਗੇ ਤਾਂ ਪਿੱਛੇ ਤੁਹਾਡੇ ਕੋਲ ਕੁਝ ਨਹੀਂ ਬਚਦਾ। ਉਸ ਤੋਂ ਬਾਅਦ ਤੁਹਾਡੇ ਕੋਲ ਕਿਸ਼ਤਾਂ ਹੀ ਬਚ ਜਾਂਦੀਆਂ ਨੇ ਕਿ ਤੁਸੀਂ ਕਿਸ਼ਤਾਂ ਹੀ ਭਰਨੀਆਂ ਨੇ।
ਹੂੰ
ਬੰਦੇ ਦੀ ਮੰਥਲੀ ਇਨਕਮ ਕਿੰਨੀ ਕੁ ਹੁੰਦੀ ਆ, ਕਿੰਨੀ ਕੁ ਨਹੀਂ, ਆਪਾਂ ਸਾਰਿਆਂ ਨੂੰ ਪਤਾ।
ਹੂੰ
ਆਪਾਂ ਸਾਰੇ ਹੀ ਇੱਕ ਮਿਡਲ ਫੈਮਿਲੀ ਤੋਂ ਬਿਲੋਂਗ ਬਿਲੋਂਗ ਕਰਦੇ ਹਾਂ।
ਹੂੰ
ਤਾਂ ਮੈਂ ਤਾਂ ਇਹੀ ਕਹਿਣਾ ਕਿ ਜਿੰਨੀ ਕੁ ਤੁਸੀਂ ਡਾਊਨ ਪੇਮੈਂਟ ਦੇ ਸਕੋ, ਉਸ ਤੋਂ ਬਾਅਦ ਤੁਹਾਡੇ ਕੋਲ ਆਪਣਾ ਪਰਸਨਲ ਵੀ ਥੋੜ੍ਹਾ ਬਹੁਤ ਖਰਚਾ ਰਵੇ, ਪਰਸਨਲ ਵੀ ਸੇਵਿੰਗ ਰਵੇ, ਤੁਸੀਂ ਲੋਨ ਕਰਾ ਲਓ। ਗੱਡੀ ਤੁਸੀਂ ਉਹ ਲਓ ਜੋ ਤੁਸੀਂ ਘੱਟ ਤੋਂ ਘੱਟ ਨਹੀਂ ਅੱਖਾਂ ਬੰਦ ਕਰਕੇ ਅੱਠ ਤੋਂ ਦਸ ਸਾਲ ਤੁਸੀਂ ਅੱਖਾਂ ਬੰਦ ਕਰਕੇ ਹੀ ਚਲਾ ਲਵੋ, ਤੁਹਾਨੂੰ ਬਦਲਣ ਦੀ ਲੋੜ ਪਵੇ ਨਾ।
ਹੂੰ
ਤਾਂ ਤੁਸੀਂ ਪਹਿਲਾਂ ਹੀ ਤੁਹਾਡਾ ਜੋ ਡਿਸੀਜਨ ਆ ਉਹ ਬਿਲਕੁਲ ਪਰਫੈਕਟ ਰਵੇ ਤੁਹਾਡੀ ਰਿਕੁਆਇਰਮੈਂਟ ਦੇ ਹਿਸਾਬ ਨਾਲ, ਹਵਾਬਾਜ਼ੀ ਦੇ ਹਿਸਾਬ ਨਾਲ ਨਹੀਂ, ਤੁਹਾਡੀ ਜੋ ਰਿਕੁਆਇਰਮੈਂਟ ਆ ਉਹਦੇ ਹਿਸਾਬ ਨਾਲ।
ਹੂੰ ਹੁਣ ਅਗਲਾ, ਮੰਨ ਲਓ ਮੇਰਾ ਮਹੀਨੇ ਦਾ ਹਜ਼ਾਰ ਕਿਲੋਮੀਟਰ ਚੱਲ ਜਾ ਰਹੀ ਆ, ਠੀਕ ਹੈ, ਡੇਲੀ ਦਾ ਆਉਣ ਜਾਣਾ, ਆਫਿਸ ਜਾਣਾ ਵਾ ਮੈਂ, ਤੇ ਮੇਰਾ ਬਜਟ ਪੰਜ ਲੱਖ ਦੇ ਆਸ-ਪਾਸ ਆ, ਕਿਹੜੀ ਗੱਡੀ ਆ ਜੋ ਮੇਰੇ ਸਿੰਗਲ ਯੂਜ਼ ਵਾਸਤੇ, ਸਿਰਫ ਮੇਰੇ ਵਾਸਤੇ ਪ੍ਰੈਫਰੇਬਲ ਆ?
ਹੂੰ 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 ਤੇ ਮੇਰਾ ਇੱਥੇ ਇੱਕ ਹੋਰ ਸਵਾਲ ਆ ਕਿ ਤੁਸੀਂ ਮਹੀਨੇ ਦੇ ਵਿੱਚ ਜਿੰਨੀ ਵੀ ਤੁਹਾਡੀ ਰਨਿੰਗ ਆ, ਤਾਂ ਮੈਂ ਤਾਂ ਤੁਹਾਨੂੰ ਪ੍ਰੈਫਰ ਕਰੂੰਗਾ ਕਿ ਡੀਜ਼ਲ, ਤੇ ਜੇ ਤੁਸੀਂ ਗੱਡੀ ਨਵੀਂ ਲੈਣਾ ਚਾਹੁੰਦੇ ਹੋ ਜਾਂ ਪੁਰਾਣੀ ਲੈਣਾ ਚਾਹੁੰਦੇ ਹੋ, ਇਹ ਵੀ ਤੁਹਾਡੇ ਦੇ ਉੱਤੇ ਡਿਪੈਂਡ ਆ ਕਿ ਤੁਹਾਨੂੰ ਪੰਜ ਲੱਖ ਦੇ ਵਿੱਚ ਬਹੁਤ ਸੈਕਿੰਡ ਹੈਂਡ ਗੱਡੀ ਵੀ ਡੀਜ਼ਲ ਦੇ ਵਿੱਚ ਵਧੀਆ ਮਿਲ ਜੂਗੀ ਕੰਡੀਸ਼ਨ ਦੇ ਵਿੱਚ, ਤੇ ਤੁਹਾਨੂੰ ਪੈਟਰੋਲ ਵੀ, ਪੈਟਰੋਲ ਪਲੱਸ ਸੀ ਐਨ ਜੀ ਜੇ ਤੁਸੀਂ ਨਵੀਂ ਗੱਡੀ ਵੀ ਲੈਂਦੇ ਹੋ ਤਾਂ ਉਹ ਵੀ ਮਿਲ ਜੂਗੀ। ਜੇ ਤੁਹਾਨੂੰ ਮੈਂ ਨਵੀਂ ਗੱਡੀ ਦੀ ਆਪਸ਼ਨ ਦਵਾਂ ਤਾਂ ਤੁਹਾਡੇ ਕੋਲ ਉਹ ਹੈਗੀ ਆ ਆਲਟੋ ਸੀ ਐਨ ਜੀ, ਜੋ ਉਹਦਾ ਐਲ ਐਕਸ ਆਈ ਵੇਰੀਐਂਟ ਆ। ਜੇ ਆਪਾਂ ਡੀਜ਼ਲ ਦੇ ਵਿੱਚ ਗੱਲ ਕਰੀਏ ਤਾਂ ਤੁਹਾਨੂੰ ਆਈ ਟਵੰਟੀ ਸੋਲਾਂ ਸਤਾਰਾਂ ਮਾਡਲ ਦੇ ਆਸ-ਪਾਸ ਮਿਲ ਜੂਗੀ। ਤਾਂ ਇਹ ਸਾਰਾ ਚੀਜ਼ਾਂ ਤੁਹਾਡੇ ਤੇ ਡਿਪੈਂਡ ਕਰਦੀਆਂ ਨੇ ਕਿ ਜੇ ਤਾਂ ਤੁਹਾਨੂੰ ਸ਼ੋਸ਼ੇਬਾਜ਼ੀ ਦੇ ਨਾਲ ਕੋਈ ਮਤਲਬ ਹੈ ਨਹੀਂਗਾ, ਜਿਵੇਂ ਤੁਸੀਂ ਮੈਨੂੰ ਪਹਿਲਾਂ ਕਿਹਾ ਕਿ ਤੁਸੀਂ ਇਕੱਲੇ ਨੇ ਚੱਲਣਾ, ਤਾਂ ਮੇਰੇ ਹਿਸਾਬ ਦੇ ਨਾਲ ਤੁਹਾਨੂੰ ਆਲ ਆਲਟੋ ਐਲ ਐਕਸ ਆਈ ਬਿਲਕੁਲ ਵੈਲਿਊ ਫॉर ਮਨੀ ਪ੍ਰੋਡਕਟ ਆ। ਇੱਕ ਤਾਂ ਉਹਦੇ 'ਚ ਇਹ ਫਾਇਦਾ ਹੋ ਜਾਊਗਾ, ਤੁਹਾਨੂੰ ਨਵੀਂ ਗੱਡੀ ਮਿਲ ਜੂਗੀ ਬਿਲਕੁਲ ਬ੍ਰਾਂਡ ਨਿਊ, ਤੇ ਦੂਜੀ ਕਿ ਤੁਹਾਨੂੰ ਉਹਦੇ ਵਿੱਚ ਐਵਰੇਜ ਵੀ ਵਧੀਆ ਪੈਂਤੀ ਤੋਂ ਅਠੱਤੀ ਦੇ ਵਿੱਚ ਵਿੱਚ ਸੀ ਐਨ ਜੀ ਦੇ ਵਿੱਚ ਬੜੇ ਆਰਾਮ ਨਾਲ ਮਿਲ ਜੂਗੀ। ਤੇ ਉਹ ਤੁਹਾਨੂੰ ਬਜਟ ਥੋੜ੍ਹਾ ਜਿਹਾ ਵਧਾਉਣਾ ਪੈਣਾ ਆ, ਸਾਢੇ ਪੰਜ ਤੋਂ ਛੇ ਦੇ ਵਿੱਚ ਵਿੱਚ ਤੁਹਾਨੂੰ ਆਲਟੋ L X I C N G ਦੇ ਵਿੱਚ ਮਿਲੂਗੀ। ਤੇ ਜੇ ਆਪਾਂ ਡੀਜ਼ਲ ਦੀ ਗੱਲ ਕਰ ਲਈਏ ਤਾਂ ਤੁਹਾਡੇ ਕੋਲ ਆਈ ਟਵੰਟੀ, ਸਵਿਫਟ, ਬਹੁਤ ਜ਼ਿਆਦਾ ਆਪਸ਼ਨਾਂ ਨੇ। ਜੇ ਬੰਦੇ ਨੇ ਵਰਨਾ ਫਲੂਇਡਿਕ ਤੇ ਜਾਣਾ, ਵਰਨਾ ਉਦੋਂ ਫਲੂਇਡਿਕ ਤੋਂ ਬੜਾ ਫੇਸ ਲਿਫਟ ਤੁਹਾਨੂੰ ਨਹੀਂ ਮਿਲਣਾ, ਦੇਖੋ ਵਰਨਾ ਫਲੂਇਡਿਕ ਵਾਲਾ ਮਿਲ ਜੂਗਾ। ਤੇ ਕਰੈਟਾ ਦਾ ਤੁਹਾਨੂੰ ਜੋ ਸਟਾਰਟਿੰਗ ਹੋਈ ਸੀ ਬਿਲਕੁਲ ਇੱਕ ਪੁਆਇੰਟ ਛੇ ਇੰਜਨ ਵਾਲੀ, ਬਿਲਕੁਲ ਦੋ ਹਜ਼ਾਰ ਪੰਦਰਾਂ ਸੋਲਾਂ ਮਾਡਲ ਦੇ ਵਿੱਚ, ਉਹ ਵੀ ਸਾਢੇ ਪੰਜ ਤੋਂ ਲੈ ਕੇ ਛੇ ਦੇ ਵਿੱਚ ਵਿੱਚ ਉਹ ਤੁਹਾਨੂੰ ਮਿਲ ਜੂਗੀ ਘਰ ਖੜੀ। ਡੀਲਰ ਦੇ ਕੋਲੋਂ ਤੁਹਾਨੂੰ ਨਹੀਂ ਮਿਲਣੀ, ਡੀਲਰ ਦਾ ਪ੍ਰਾਈਸ ਥੋੜ੍ਹਾ ਜਿਹਾ ਉੱਤੇ ਹੁੰਦਾ। ਤੇ ਇਹ ਬਹੁਤ ਜ਼ਿਆਦਾ ਆਪਸ਼ਨ ਹੁੰਦੇ ਨੇ। ਇੱਥੇ ਬੰਦੇ ਨੂੰ ਆਪਣੇ ਦਿਮਾਗ ਤੋਂ ਕੰਮ ਲੈਣਾ ਚਾਹੀਦਾ ਕਿ ਉਹਨੂੰ ਇੱਕ ਨਵੀਂ ਗੱਡੀ ਤੇ ਜਾਣਾ ਚਾਹੀਦਾ, ਉਹਦੇ ਨਾਲ ਉਹ ਬੰਦਾ ਐਡਜਸਟ ਕਰ ਲੂਗਾ ਕਿ ਨਹੀਂ ਕਰ ਲੂਗਾ। ਜਦੋਂ ਬੰਦੇ ਨੂੰ ਆਪਣਾ ਸਟੇਟਸ ਡਾਊਨਗ੍ਰੇਡ ਲੱਗਦਾ ਤਾਂ ਉਹ ਬੰਦਾ ਇੱਕ ਸੈਕਿੰਡ ਹੈਂਡ ਗੱਡੀ ਵਧੀਆ ਲੈ ਲਵੇ ਥੋੜ੍ਹੀ ਜਿਹੀ ਉੱਪਰ ਵਾਲੀ। ਜੋ ਬੰਦੇ ਨੂੰ ਦੁਨੀਆ ਦੇ ਨਾਲ ਕੋਈ ਮਤਲਬ ਨਹੀਂਗਾ, ਉਹ ਆਪਣਾ ਐਡਜਸਟ ਕਰ ਲੂਗਾ ਹਰ ਇੱਕ ਚੀਜ਼ ਲਈ, ਤਾਂ ਉਹਦੇ ਲਈ ਆਲਟੋ L X I C N G ਦੇ ਵਿੱਚ ਬਿਲਕੁਲ ਵੈਲਿਊ ਫॉर ਮਨੀ ਪ੍ਰੋਡਕਟ ਆ, ਕਿਉਂਕਿ ਉਹ ਬੰਦੇ ਨੇ ਸਿੰਗਲ ਚੱਲਣਾ ਤੇ ਖਾਸ ਕਰ ਤੁਸੀਂ ਚੱਲਣਾ ਮੋਹਾਲੀ ਦੇ ਵਿੱਚ ਆ, ਉੱਥੇ ਟ੍ਰੈਫਿਕ ਬਹੁਤ ਜ਼ਿਆਦਾ ਹੁੰਦਾ।
ਇੱਕ ਹੋਰ ਇੱਕ ਹੋਰ ਮੈਨੂੰ ਪਤਾ ਮੈਂ ਪਿਛਲੇ ਕੁਐਸਚਨ ਤੇ ਆਖਰੀ ਕੁਐਸਚਨ ਬੋਲਿਆ ਸੀਗਾ, ਪਰ ਹੁਣ ਗੱਲ ਸੁਣਦੇ ਸੁਣਦੇ ਮੈਨੂੰ ਇੱਕ ਹੋਰ ਕੁਐਸਚਨ ਦਿਮਾਗ ਦੇ ਵਿੱਚ ਆਇਆ।
ਹੂੰ
ਮੋਹਾਲੀ ਦੇ ਵਿੱਚ ਜਾਂ ਚੰਡੀਗੜ੍ਹ ਦੇ ਵਿੱਚ ਉੱਥੇ ਬਹੁਤ ਲੋਕੀ ਕੀ ਕਰਦੇ ਨੇ ਕਿ ਕਿਰਾਏ ਤੇ ਲੈ ਲੈਂਦੇ ਨੇ ਗੱਡੀਆਂ
ਪੁੱਛੋ ਪੁੱਛੋ। ਹੂੰ
ਤੇ ਉਹ ਡੇਲੀ ਦੀ ਡੇਲੀ ਚੱਲਦੇ ਰਹਿੰਦੇ ਨੇ।
ਹੂੰ
ਉਹ ਕਿਰਾਏ ਤੇ ਲੈ ਕੇ ਆਪਣੀ ਗੱਡੀ ਚਲਾਉਣਾ ਜ਼ਿਆਦਾ ਸਹੀ ਚੀਜ਼ ਆ ਜਾਂ ਫਿਰ ਆਪਣੀ ਖੁਦ ਦੀ, ਚਾਹੇ ਸੈਕਿੰਡ ਹੈਂਡ ਲੈਣੀ ਹੋਵੇ ਗੱਡੀ, ਸੈਕਿੰਡ ਹੈਂਡ ਗੱਡੀ ਲੈ ਕੇ ਉਹਨੂੰ ਚਲਾਉਣਾ ਜ਼ਿਆਦਾ ਸਹੀ ਚੀਜ਼ ਆ?
ਹੂੰ ਦੇਖੋ, ਇੱਥੇ ਮੈਂ ਤੁਹਾਨੂੰ ਕਲੀਅਰ ਕਰ ਦਿੰਦਾ, ਜੇ ਤਾਂ ਤੁਸੀਂ ਆਪਣੀ ਡੇਲੀ ਖੁਦ ਆਫਿਸ ਜਾਣ ਲਈ ਇੱਕ ਗੱਡੀ ਯੂਜ਼ ਕਰਦੇ ਹੋ ਤੇ ਤੁਸੀਂ ਡੇਲੀ ਗੱਡੀ ਤੋਂ ਹੀ ਸਫ਼ਰ ਕਰਨਾ, ਤਾਂ ਤੁਹਾਡੇ ਲਈ ਇੱਕ ਆਲਟੋ ਆਪਸ਼ਨ ਬਹੁਤ ਵਧੀਆ, ਲੰਬੇ ਟਾਈਮ ਲਈ ਤੁਹਾਡੇ ਕੋਲ ਰਹਿ ਜੂਗੀ। ਜਿਵੇਂ ਤੁਸੀਂ ਕਿਹਾ ਕਿ ਤੁਹਾਡੇ ਉੱਥੇ ਮੋਹਾਲੀ ਦੇ ਵਿੱਚ ਲੋਕ ਰੈਂਟ ਦੇ ਉੱਤੇ ਗੱਡੀ ਲੈ ਕੇ ਬਹੁਤ ਚੱਲਦੇ ਨੇ, ਤੇ ਇੱਥੇ ਤੁਹਾਨੂੰ ਮੈਂ ਇੱਕ ਖੁਦ ਇੱਕ ਬਿਜ਼ਨਸ ਆਈਡੀਆ ਦੇ ਦੇਣਾ ਕਿ ਤੁਸੀਂ ਵੀ ਆਪਣੀ ਇੱਕ ਗੱਡੀ ਲੈ ਕੇ ਉੱਥੇ ਰੈਂਟ ਦੇ ਉੱਤੇ ਦੇ ਦਿਓ।
ਰੈਂਟ ਦੇ ਦਿਓ।
ਤੁਹਾਡੇ ਲਈ ਇੱਕ ਜੋ ਤੁਹਾਡੀ ਮੰਥਲੀ ਈ ਐਮ I ਆ, ਉਹ ਬੜੇ ਆਰਾਮ ਨਾਲ ਰਿਕਵਰ ਹੋ ਜਾਊਗੀ।
ਸਹੀ ਗੱਲ।
ਆਰਾਮ ਨਾਲ ਗੱਡੀ ਵੀ ਤੁਹਾਡੇ ਨਾਮ ਹੋ ਜਾਊਗੀ ਤੇ ਤੁਹਾਡੀ ਡੇਲੀ ਬਾਈ ਡੇਲੀ ਜੋ ਤੁਹਾਡਾ ਰੈਂਟ ਆ ਜਾਂ ਈ ਐਮ I ਵੀ ਆ, ਆਲਟੋ ਦੀ ਈ ਐਮ I ਕਿੰਨੀ ਕੁ ਜ਼ਿਆਦਾ ਹੋਊਗੀ? ਗਿਆਰਾਂ ਤੋਂ ਲੈ ਕੇ ਪੰਦਰਾਂ ਹਜ਼ਾਰ ਦੇ ਵਿੱਚ ਵਿੱਚ ਬੜੇ ਆਰਾਮ ਨਾਲ ਕਵਰ ਹੋ ਜਾਂਦੀ ਹੈ। ਦੋ ਹਜ਼ਾਰ ਦੋ ਸਾਲ ਤੋਂ ਲੈ ਕੇ ਪੰਜ ਸਾਲ ਦੀ ਈ ਐਮ I ਜੇ ਆਪਾਂ ਬੜੇ ਰਾ- ਕਰਾਉਣੇ ਆ, ਤਾਂ ਉਹਦੇ ਵਿੱਚ ਤੁਹਾਨੂੰ ਬੜੇ ਆਰਾਮ ਨਾਲ ਗਿਆਰਾਂ ਤੋਂ ਲੈ ਕੇ ਪੰਦਰਾਂ ਹਜ਼ਾਰ ਦੇ ਵਿੱਚ ਵਿੱਚ ਕਵਰ ਅਪ ਹੋ ਜਾਊਗੀ। ਜੇ ਤੁਸੀਂ ਮੰਥਲੀ ਆਪਣੀ ਆਲਟੋ ਵੀ ਈ ਆ ਉਹਦੇ ਉੱਤੇ ਦੇ ਦਿੰਦੇ ਹੋ, ਰੈਂਟਲ ਦਿੰਦੇ ਹੋ, ਤਾਂ ਤੁਹਾਨੂੰ ਪਰ ਥਾਊਜ਼ੈਂਡ ਬੜੇ ਆਰਾਮ ਨਾਲ ਡੇਲੀ ਨਿਕਲੀ ਜਾਊ। ਵੈਸੇ ਤਾਂ ਹਜ਼ਾਰ ਬਾਰਾਂ ਸੌ ਰੁਪਿਆ ਰੇਟ ਬਣਦਾ, ਤਾਂ ਵੀ ਤੁਹਾਡਾ ਬੜੇ ਆਰਾਮ ਨਾਲ ਨਿਕਲੀ ਜਾਊਗਾ ਉਹਦੇ ਵਿੱਚ।